ਹੈਲੋ ਦੋਸਤੋ, ਸਾਰੇ ਭੈਣ ਭਾਈਆਂ ਨੂੰ ਮੇਰੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਹੁਣ ਆਪਾਂ ਨੇ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ। ਵਧੀਆ ਲੱਗਿਆ ਤੇ ਸਾਥ ਦਈਓ, ਜੇ ਨਾ ਵਧੀਆ ਲੱਗਿਆ ਗਾਹਾਂ ਕਰ ਦਿਓ, ਨਹੀਂ ਵੀਡੀਓ ਪੂਰੀ ਦੇਖਿਓ। ਤੇ ਆਹ ਆਪਾਂ ਜਿਹੜਾ ਬੱਚਿਆਂ ਦੇ ਡਾਇਪਰ ਲਾਉਂਦੇ ਆ, ਇਹ ਡਾਇਪਰ ਆਏਂ ਨਹੀਂ ਸਿੱਟਣੇ ਚਾਹੀਦੇ। ਇਹਨਾਂ ਨੂੰ ਕਿਆ ਤਾਂ ਟੋਆ ਪੱਟ ਕੇ ਦੱਬ ਦਿਓ, ਨਹੀਂ ਫੂਕ ਦਿਓ। ਅਤੇ ਐਂ ਸਿੱਟ ਦਿੰਦੇ ਨੇ, ਫੇਰ ਕੁੱਤੇ ਬਿੱਲੇ ਚੱਕ ਕੇ ਮੰਦਰਾਂ 'ਚ, ਮਸੀਤਾਂ 'ਚ, ਗੁਰਦੁਆਰਾ ਸਾਹਿਬ ਚੱਕ ਕੇ ਲੈ ਜਾਂਦੇ ਨੇ, ਘਰਾਂ 'ਚ ਲੈ ਜਾਂਦੇ ਨੇ। ਕਿੰਨਾ ਗੰਦਾ ਗੰਦ ਪੈਂਦਾ ਦੇਖ ਲਾ, ਕੋਈ ਅੰਤ ਨਹੀਂ ਹੈਗਾ। ਅਤੇ ਊਂ ਤਾਂ ਆਪਾਂ ਕਹਿੰਦੇ ਵੀ ਆਪਾਂ ਨੇ ਵਾਤਾਵਰਨ ਵਧੀਆ ਰੱਖਣਾ, ਸਾਫ਼ ਰੱਖਣਾ, ਅਤੇ ਆਹ ਆਪਾਂ ਆਪ ਹੀ ਗੰਦ ਪਾਈ ਜਾਂਦੇ ਹਾਂ ਦੇਖ ਲਾ। ਇਹ ਸਾਰਿਆਂ ਨੇ ਰਲ ਕੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਵੀ ਭਾਈ ਇਹ ਦੱਬ ਦਿਓ ਡਾਇਪਰ ਜਿਹੜੇ ਆਪਾਂ ਬੱਚਿਆਂ ਦੇ ਲਾਉਂਦੇ ਹਾਂ, ਟੋਆ ਪੱਟ ਕੇ ਨਹੀਂ ਦੱਬ ਦਿਓ, ਨਹੀਂ ਇਹਨਾਂ ਨੂੰ ਫੂਕ ਦਿਓ। ਪਲੀਜ਼ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਇਹ ਗੰਦ ਪਾਉਣਾ ਬੰਦ ਕਰ ਦਿਓ। ਅਤੇ ਅਸੀਂ ਉੱਥੇ ਗਏ ਮਲੇਰਕੋਟਲੇ ਮੱਥਾ ਟੇਕਣ, ਅਤੇ ਉੱਥੇ ਚੌਂਕੀ ਲੱਗਦੀ ਆ, ਦੂਰੋਂ ਦੂਰੋਂ ਦੁਨੀਆ ਆਉਂਦੀ ਆ। ਦੋ ਜੇਠ 'ਚ ਭਰਦੀਆਂ ਨੇ ਚੌਂਕੀਆਂ ਚੰਦ ਦੀਆਂ, ਦੋ ਹਾੜ 'ਚ ਭਰਦੀਆਂ ਨੇ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਉੱਥੇ। ਅਤੇ ਦੂਏ ਦਿਨ ਅਸੀਂ ਵਗ ਗਏ ਮੱਥਾ ਟੇਕਣ, ਅਤੇ ਉੱਥੇ ਜਾ ਕੇ ਦੇਖ ਲਾ ਇੰਨਾ ਮਨ ਖਰਾਬ ਹੋਇਆ ਨਾ, ਮੱਥਾ ਟੇਕਣ ਨੂੰ ਵੀ ਨਹੀਂ ਜੀਅ ਕਰਿਆ ਹੈਗਾ। ਦੇਖ ਕੇ ਐਂ ਉਲਟੀ ਆਵੇ ਦੇਖ ਲਾ। ਐਂ ਥੋੜ੍ਹੀ ਵੀ ਬੰਦਾ ਥੱਕਿਆ ਹਾਰਿਆ ਦੇਖ ਲਾ ਵੀ ਬਹਿ ਕੇ ਕਿਤੇ ਆਰਾਮ ਵੀ ਕਰ ਲੂਗਾ। ਜਿੱਥੇ ਦੇਖ ਡਾਇਪਰ, ਜਿੱਥੇ ਦੇਖ ਡਾਇਪਰ ਸਿੱਟੇ ਪਏ ਬੱਚਿਆਂ ਦੇ, ਇੰਨਾ ਗੰਦ ਪਾਇਆ ਪਿਆ। ਕਿੰਨੀ ਪਵਿੱਤਰ ਜਗ੍ਹਾ ਹੁੰਦੀ ਹੈ ਦੇਖ ਲੈ, ਇਹ ਸਾਰੀ ਆਪਾਂ ਗੰਦੀ ਕਰ ਦਿੰਦੇ। ਇਹ ਸਾਰਿਆਂ ਨੂੰ ਰਲ ਕੇ ਸੰਯੋਗ ਸਹਿਯੋਗ ਦੇਣਾ ਚਾਹੀਦਾ ਹੈ ਭੈਣ ਭਾਈਆਂ ਨੂੰ। ਜੇ ਕੋਈ ਮੇਰੇ ਤੋਂ ਗਲਤ ਮਲਤ ਬੋਲਿਆ ਗਿਆ, ਮੈਨੂੰ ਮਾਫ ਕਰਿਓ, ਨਹੀਂ ਵੀਡੀਓ ਦੱਬ ਕੇ ਗਾਹਾਂ ਸ਼ੇਅਰ ਕਰ ਦਿਓ, ਨਾਲ ਕਮੈਂਟ ਕਰਕੇ ਦੱਸਿਓ ਵਧੀਆ ਕਿ ਘਟੀਆ। ਪਲੀਜ਼ ਪਲੀਜ਼ ਵਾਤਾਵਰਨ ਆਪਾਂ ਨੇ ਵਧੀਆ ਰੱਖਣਾ, ਅਤੇ ਫਿਰ ਬਿਮਾਰੀਆਂ ਤਾਂ ਆਪੇ ਫੈਲਣੀਆਂ ਨੇ। ਜਦੋਂ ਆਪਾਂ ਵਾਤਾਵਰਨ ਨੂੰ ਗੰਦਾ ਕਰੀ ਜਾਂਦੇ ਹਾਂ, ਬਿਮਾਰੀਆਂ ਤਾਂ ਫਿਰ ਫੈਲਣਗੀਆਂ। ਫਿਰ ਕਹਿ ਦਿੰਦੇ ਨੇ ਕਦੇ ਕੋਈ ਬਿਮਾਰੀ ਆ ਗਈ, ਕਦੇ ਕੋਈ ਬਿਮਾਰੀ ਆ ਗਈ। ਬਿਮਾਰੀਆਂ ਤਾਂ ਆਪੇ ਆਉਣੀਆਂ ਨੇ। ਪਲੀਜ਼ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਇਹ ਗੰਦ ਪਾਉਣਾ ਬੰਦ ਕਰੋ।